ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera TV ਤੇ ਅੱਜ ਸਵੇਰੇ ਤੜਕਸਾਰ ਹੀ ਇੱਕ ਮੰਦਭਾਗੀ ਘਟਨਾ ਵਾਪਰਦੀ ਹੈ ਕਿ ਰੇਲਵੇ ਰੋਡ ਦੇ ਉੱਤੇ, ਤਸਵੀਰਾਂ ਦਿਖਾ ਦਵਾਂ ਪਹਿਲਾਂ ਮੈਂ, ਕੁੰਦਨ ਸਾਈਕਲ ਸਟੋਰ ਹੈਗਾ, ਬਹੁਤ ਪੁਰਾਣੀ ਦੁਕਾਨ ਹੈਗੀ ਆ jalandhar ਸ਼ਹਿਰ ਦੀ, ਇੱਥੇ ਅੱਗ ਲੱਗ ਜਾਂਦੀ ਹੈ। ਅਹ ਹਾਲੇ ਕਿ ਅੱਗ ਲੱਗਣ ਦੇ ਕਾਰਨਾਂ ਦਾ ਜਿਹੜਾ ਨਹੀਂ ਪਤਾ ਚੱਲ ਸਕਿਆ, ਪਰ ਸਵੇਰ ਤੋਂ ਲੈ ਕੇ ਹੁਣ ਤੱਕ ਜੇ ਗੱਲ ਕਰੀਏ ਤਾਂ ਵੀਹ ਦੇ ਕਰੀਬ ਗੱਡੀਆਂ ਜਿਹੜੀਆਂ ਪਾਣੀ ਦੀਆਂ ਦਮਕਲ ਵਿਭਾਗ ਦੀਆਂ ਉਹ ਲੱਗ ਚੁੱਕੀਆਂ। ਕੜੀ ਮੁਸ਼ੱਕਤ ਦੇ ਨਾਲ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਫਾਇਰ ਬ੍ਰਿਗੇਡ ਦੇ ਕਰਮੀਆਂ ਵੱਲੋਂ ਲਗਾਤਾਰ ਪਾਣੀ ਮਾਰ ਕੇ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ ਅੱਗ ਵਧਣ ਦਾ ਕਾਰਨ ਇਹ ਕਿ ਸਾਈਕਲ ਸਟੋਰ ਦੇ ਨਾਲ ਅੰਦਰ ਜਿਹੜਾ ਰਬੜ ਦਾ ਜਿਹੜਾ ਟਾਇਰਾਂ ਦਾ ਸਮਾਨ ਪਿਆ ਸੀਗਾ, ਰਬੜ ਦਾ ਸਮਾਨ ਪਿਆ ਸੀ, ਉਸ ਨੂੰ ਅੱਗ ਲੱਗ ਜਾਂਦੀ ਹੈ, ਉਸ ਕਰਕੇ ਅੱਗ ਜਿਹੜੀ ਜ਼ਿਆਦਾ ਵੱਧ ਜਾਂਦੀ ਹੈ। ਇਸ ਬਾਬਤ ਅਸੀਂ ਅਹ, ਜਿਹੜੇ ਮਾਲਕ ਹੈਗੇ ਉਹਨਾਂ ਨਾਲ ਵੀ ਗੱਲ ਕਰਾਂਗੇ ਤੇ ਨਾਲ ਦੇ ਨਾਲ ਜਿਹੜੇ ਦਮਕਲ ਵਿਭਾਗ ਦੇ ਅਧਿਕਾਰੀ ਹੈਗੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਪਰ ਇਸ ਵੇਲੇ ਦੀਆਂ ਤਸਵੀਰਾਂ ਜਿਹੜੀਆਂ ਹੈਗੀਆਂ ਤੁਸੀਂ ਦੇਖ ਸਕਦੇ ਹੋ ਅਹ, ਕਿ jalandhar ਦੇ ਪੁਰਾਣੇ ਰੇਲਵੇ ਰੋਡ ਦੇ ਉੱਤੇ ਕੁੰਦਨ ਸਾਈਕਲ ਸਟੋਰ, ਜਿਹੜਾ ਕਿ ਬਹੁਤ ਪੁਰਾਣਾ ਸਾਈਕਲ ਸਟੋਰ ਹੈਗਾ, ਉੱਥੇ ਅੱਗ ਲੱਗ ਜਾਂਦੀ ਹੈ। ਸਵੇਰੇ ਛੇ ਵਜੇ ਦੇ ਕਰੀਬ ਇਹ ਅੱਗ ਲੱਗਦੀ ਹੈ ਔਰ ਤਕਰੀਬਨ ਕਰੀਬਨ ਹੁਣ ਤੱਕਰ ਜੇ ਗੱਲ ਕਰੀਏ ਚਾਰ ਘੰਟੇ ਦਾ ਸਮਾਂ ਹੋ ਚੁੱਕਾ। ਚਾਰ ਘੰਟੇ ਦੇ ਵਿੱਚ ਪੰਦਰਾਂ ਤੋਂ ਵੀਹ ਗੱਡੀਆਂ ਜਿਹੜੀਆਂ ਹੈਗੀਆਂ ਪਾਣੀ ਦੀਆਂ ਅੱਗ ਬੁਝਾਉਣ ਦਾ ਜਿਹੜਾ ਕੰਮ ਜਿਹੜੇ ਇੱਥੇ ਕਰ ਚੁੱਕੀਆਂ ਨੇ। ਪੰਦਰਾਂ ਤੋਂ ਵੀਹ ਗੱਡੀਆਂ ਤੇ ਪਾਣੀ ਦੀਆਂ ਲੱਗ ਚੁੱਕੀਆਂ ਨੇ ਤੇ ਲਗਾਤਾਰ ਸਵੇਰ ਤੋਂ ਹੀ ਦਮਕਲ ਵਿਭਾਗ ਦੇ ਅਧਿਕਾਰੀਆਂ ਵੱਲੋਂ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਅੰਦਰ ਅਹ ਜਿਹੜਾ ਧੂੰਆਂ ਜਾਂ ਅੱਗ ਜਿਹੜੀ ਲੱਗੀ ਹੋਈ ਹੈ, ਧੂੰਆਂ ਉੱਠ ਰਿਹਾ ਹੈਗਾ, ਉਸ ਨੂੰ ਲਗਾਤਾਰ ਅੱਗ ਨੂੰ ਬੁਝਾਉਣ ਦਾ ਕੰਮ ਜਿਹੜਾ ਹੈਗਾ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਵੱਲੋਂ ਅਹ ਚੱਲ ਰਿਹਾ ਹੈ ਔਰ ਲਗਾਤਾਰ ਗੱਡੀਆਂ ਜਿਹੜੀਆਂ ਹੈਗੀਆਂ ਪਾਣੀ ਦੀਆਂ ਮੰਗਵਾਈਆਂ ਜਾ ਰਹੀਆਂ। ਮੈਂ ਇਧਰ ਤਸਵੀਰ ਦਿਖਾ ਸਕਦਾ ਇੱਕ ਕਿ ਇੱਕ ਗੱਡੀ ਜਿਹੜੀ ਪਾਣੀ ਲੈ ਕੇ ਹੋਰ ਇੱਥੇ ਪਹੁੰਚ ਚੁੱਕੀ ਆ ਔਰ ਲਗਾਤਾਰ ਪਾਣੀ ਬੁਝਾਉਣ ਦਾ ਕੰਮ ਜਿਹੜਾ ਹੈਗਾ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਵੱਲੋਂ ਲਗਾਤਾਰ ਕੀਤਾ ਜਾ ਰਿਹਾ। ਔਰ ਚਾਰ ਘੰਟਾ ਹੋ ਚੁੱਕੇ ਇਸ ਅੱਗ ਲੱਗੀ ਨੂੰ। ਸਵੇਰੇ ਛੇ ਵਜੇ ਦੇ ਕਰੀਬ ਤੜਕਸਾਰ ਅੱਗ ਲੱਗੀ ਸੀਗੀ, ਤਾਂ ਲਗਾਤਾਰ ਸਵੇਰੇ ਛੇ ਵਜੇ ਦੇ ਕਰੀਬ ਇਹ ਅੱਗ ਲੱਗੀ ਸੀਗੀ ਔਰ ਸਵੇਰ ਤੋਂ ਹੀ ਲਗਾਤਾਰ ਇਹ ਅੱਗ ਬੁਝਾਉਣ ਦਾ ਕੰਮ ਜਿਹੜਾ ਹੈਗਾ ਫਾਇਰ ਬ੍ਰਿਗੇਡ ਦੇ ਕਰਮੀਆਂ ਵੱਲੋਂ ਕੀਤਾ ਜਾ ਰਿਹਾ। ਬਾਕੀ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਇੱਥੇ ਕਰਾਂਗੇ ਕਿਉਂਕਿ ਬਹੁਤ ਚਰਚਿਤ ਦੁਕਾਨ ਹੈਗੀ ਆ, ਪੁਰਾਣੀ ਦੁਕਾਨ ਹੈਗੀ ਆ, ਅਹ jalandhar ਦੇ ਓਲਡ ਰੇਲਵੇ ਰੋਡ ਦੇ ਉੱਤੇ ਦੁਕਾਨ ਹੈਗੀ ਹੈ, ਜਿੱਥੇ ਕਿ ਅਹ ਅੱਗ ਲੱਗਣ ਦੀ ਅਹ ਜਿਹੜੀ ਘਟਨਾ ਹੈਗੀ ਆ ਉਹ ਹੋਈ ਹੈ। ਤਾਂ ਬਿਲਕੁਲ ਇਸ ਵੇਲੇ ਜਿਹੜੇ ਫੈਕ- ਅਹ ਦੁਕਾਨ ਦੇ ਕੁੰਦਨ ਸਾਈਕਲ ਸਟੋਰ ਦੇ ਜਿਹੜੇ ਮਾਲਕ ਹੈਗੇ ਨੇ, ਕਿਉਂਕਿ ਬਹੁਤ ਪੁਰਾਣੀ ਦੁਕਾਨ ਹੈ ਅਹ ਸ਼ਹਿਰ ਦੀ, ਅਹ ਇਹਨਾਂ ਨਾਲ ਗੱਲਬਾਤ ਕਰ ਲੈਂਦੇ। ਸਰ, ਕੀ ਨਾਮ ਕੀ ਆਪਣਾ?
ਵਿਵੇਕ।
ਵਿਵੇਕ ਜੀ, ਕਿਵੇਂ ਘਟਨਾ ਵਾਪਰਦੀ ਹੈ ਸਵੇਰੇ ਤੜਕਸਾਰ?
ਸਵੇਰੇ ਸਵਾ ਕੁ ਛੇ ਵਜੇ ਫੋਨ ਆਉਂਦਾ ਕਿ ਤੁਹਾਡੀ ਦੁਕਾਨ ਤੇ ਅੱਗ ਲੱਗੀ ਹੋਈ ਹੈਗੀ ਹੈ, ਤੇ ਉਸ ਵੇਲੇ ਘਰ ਕੈਮਰੇ ਔਨ ਕੀਤੇ ਤੇ ਫਾਇਰ ਬ੍ਰਿਗੇਡ ਖੜੀ ਸੀਗੀ। ਤਕਰੀਬਨ ਸਾਢੇ ਪੰਜ ਪੌਣੇ ਛੇ ਅੱਗ ਲੱਗੀ ਮੇਰੇ ਹਿਸਾਬ ਨਾਲ।
ਅੱਛਾ ਜੀ।
ਜਦੋਂ ਆਏ ਤੇ ਨੌ ਦਸ ਬਾਰਾਂ ਤੇਰਾਂ ਫਾਇਰ ਬ੍ਰਿਗੇਡ ਲੱਗ ਚੁੱਕੀ ਹੈਗੀ ਹਾਲੇ ਤੋਂ
ਤੁਹਾਡੇ ਆਉਣ ਤੋਂ ਪਹਿਲਾਂ ਜਾਣੀ ਕਿ ਫਾਇਰ ਬ੍ਰਿਗੇਡ ਆ ਚੁੱਕੀ ਹੋਈ ਸੀਗੀ।
ਆ ਚੁੱਕੀ ਸੀਗੀ, ਆ ਚੁੱਕੀ ਸੀਗੀ। ਕੋਈ ਸ਼ਖਸ ਸੀਗੇ ਜਿਹੜੇ ਫਾਇਰ ਬ੍ਰਿਗੇਡ ਨੇ ਲੈ ਕੇ ਆਏ ਸੀਗੇ, ਭਲੇ ਬੰਦੇ ਸੀਗੇ ਉਹ, ਦਮੋਰੀਆ ਪੁਲ ਜਾ ਕੇ ਫਾਇਰ ਬ੍ਰਿਗੇਡ ਨੇ ਲੈ ਕੇ ਆਏ ਹੈਗੇ ਆ। ਤਾਂ ਉਹਦੇ ਨਾਲ ਇੱਕ ਨੇ ਜਦੋਂ ਕੋਆਰਡੀਨੇਟ ਹੋਇਆ, ਫਿਰ ਸਾਰੀ ਆਪਸ 'ਚ ਹੋ ਜਾਂਦੇ ਹੈਗੇ ਆ। ਮੇਰੇ ਆਉਣ ਤੋਂ ਪਹਿਲੇ ਫਾਇਰ ਬ੍ਰਿਗੇਡ ਖੜੀ ਸੀ, ਤਿੰਨ ਚਾਰ ਖੜੀ ਸੀਗੀ ਜੀ।
ਕਿੰਨਾ ਕੁ ਨੁਕਸਾਨ ਹੋ ਚੁੱਕਿਆ ਜੇ ਹੁਣ ਤੱਕ ਦੀ ਗੱਲ ਕਰੀਏ?
ਨੁਕਸਾਨ ਤਾਂ ਸਰ ਲੱਖਾਂ 'ਚ ਹੀ ਹੋਏਗਾ, ਕੁਛ ਆਈਡੀਆ ਤੇ ਤਾਂ ਹੈ ਨਹੀਂ ਕਿੰਨੇ ਲੱਖ ਦਾ ਹੋਏਗਾ, ਉਹ ਤਾਂ ਦੇਖੀ ਜਾਊਗੀ ਜਿੱਦਾਂ ਹੁਣ ਸਮਾਨ ਨਿਕਲੀ ਜਾਊਗਾ ਅੰਦਰ, ਉੱਥੋਂ ਹੀ ਇੱਕ ਆਈਡੀਆ ਲੈ ਸਕਦੇ ਹੈਗੇ। ਹਾਲੇ ਤਾਂ ਛੱਤ ਗਿਰੀ ਹੈਗੀ ਤੇ ਥੱਲੇ ਬਹੁਤ ਸਮਾਨ ਪਿਆ। ਹਾਲੇ ਤਾਂ ਆਹ ਆਹ ਵਾਲਾ ਸਮਾਨ ਤਾਂ ਬਿਲਕੁਲ ਸਟਾਰਟਿੰਗ ਵਾਲਾ ਹੀ ਪਿਆ ਸੀਗਾ, ਪਿੱਛੇ ਪਤਾ ਨਹੀਂ ਕੀ ਕੀ ਹੈਗਾ ਹਾਲੇ।
ਹਾਂ, ਦੇਖ ਰਹੇ ਦੇਖ ਰਹੇ ਬਿਲਕੁਲ।
ਜਿੱਦਾਂ ਜਿੱਦਾਂ ਨਿਕਲੀ ਜਾਊਗਾ ਤਾਂ ਆਈਡੀਆ ਲੱਗੂਗਾ ਸਰ ਕਿੰਨੇ ਕੁ ਨੁਕਸਾਨ ਹੋਇਆ।
ਅਹ ਤਾਂ ਇਹ ਦੁਕਾਨ ਜਿਹੜੀ ਹੈ ਸ਼ਹਿਰ ਦੀ ਸਭ ਤੋਂ ਪੁਰਾਣੀ ਦੁਕਾਨ ਹੈ ਔਰ ਪੁਰਾਣੇ ਰੇਲਵੇ ਰੋਡ ਦੇ ਉੱਤੇ ਮੌਜੂਦ ਹੈਗੀ ਆ। ਔਰ ਵੱਡੀ ਗੱਲ ਇੱਥੇ ਇਹ ਸਾਹਮਣੇ ਆਉਂਦੀ ਹੈ ਕਿ ਜਿਹੜੇ ਸ਼ਹਿਰ ਦੇ ਵਸਨੀਕ ਹੈਗੇ ਨੇ ਜਾਂ ਇਸ ਰੋਡ ਦੇ ਉੱਤੇ ਜਿਨ੍ਹਾਂ ਦੀ ਰਿਹਾਇਸ਼ ਹੈਗੀ ਆ ਜਾਂ ਆਸ-ਪਾਸ ਦੀਆਂ ਦੁਕਾਨਾਂ ਵਾਲੇ ਲੋਕ ਹੈਗੇ ਨੇ, ਉਹਨਾਂ ਨੇ ਆਪ ਮੁਹਾਰੇ ਹੋ ਕੇ, ਹਾਲਾਂਕਿ ਮਾਲਕ ਜਿਹੜੇ ਹੈਗੇ ਉਹਨਾਂ ਨੂੰ ਬਾਅਦ ਵਿੱਚ ਪਤਾ ਲੱਗਦਾ ਅੱਗ ਲੱਗਣ ਦਾ, ਪਰ ਉਹਨਾਂ ਵੱਲੋਂ ਪਹਿਲਾਂ ਹੀ ਫਾਇਰ ਬ੍ਰਿਗੇਡ ਨੂੰ ਕਾਲ ਕੀਤੀ ਜਾਂਦੀ ਹੈ। ਜਿਹੜਾ ਦਮੋਰੀਆ ਪੁਲ ਹੈਗਾ, ਉੱਥੋਂ ਜਿਹੜਾ ਸਬ ਆਫਿਸ ਹੈਗਾ ਫਾਇਰ ਬ੍ਰਿਗੇਡ ਦਾ, ਉੱਥੋਂ ਗੱਡੀਆਂ ਲਿਆ ਕੇ ਅ, ਅੱਗ ਬੁਝਾਉਣ ਦਾ ਕੰਮ ਜਿਹੜਾ ਹੈਗਾ ਉਹ ਸ਼ੁਰੂ ਕਰ ਦਿੱਤਾ ਜਾਂਦਾ। ਅ, ਬਾਕੀ ਅ, ਜਿਹੜੇ ਓਨਰ ਹੈਗੇ ਨੇ ਉਹਨਾਂ ਨਾਲ ਵੀ ਗੱਲਬਾਤ ਕੀਤੀ, ਜਿਹੜੇ ਫਾਇਰ ਬ੍ਰਿਗੇਡ ਦੇ ਕਰਮਚਾਰੀ ਵੀ ਹੈਗੇ ਉਹਨਾਂ ਨਾਲ ਵੀ ਗੱਲ ਕਰਾਂਗੇ। ਅ, ਅ, ਤੇ ਇੱਥੇ ਸਾਡੇ ਨਾਲ ਰਜਿੰਦਰ ਸਹੋਤਾ ਹੈਗੇ ਨੇ, ਉਹਨਾਂ ਨਾਲ ਗੱਲ ਕਰਦੇ ਹਾਂ ਜਿਹੜੇ ਫਾਇਰ ਬ੍ਰਿਗੇਡ ਦੇ ਨਾਲ ਆਏ ਨੇ। ਰਜਿੰਦਰ ਜੀ, ਰਜਿੰਦਰ ਜੀ ਮੈਨੂੰ ਦੱਸਿਓ, ਅਹ, ਤੁਹਾਨੂੰ ਇਹ ਅਹ, ਮਾਲਕ ਜਿਹੜੇ ਹੈਗੇ ਉਹਨਾਂ ਨੇ ਕਾਲ ਕੀਤੀ ਸੀ ਜਾਂ ਅਹ, ਕਿਸੇ ਹੋਰ ਨੇ ਕਾਲ ਕੀਤੀ ਸੀ?
ਮਾਲਕ ਨੇ ਕਾਲ ਕੀਤੀ ਸੀ।
ਨਹੀਂ, ਮਾਲਕ ਨੇ ਜੋ ਹਜੇ ਤੱਕ ਸਾਨੂੰ ਜਾਣਕਾਰੀ ਮਿਲੀ ਹੈ ਕਿ ਮਾਲਕ ਕਹਿੰਦੇ ਵੀ ਜਦੋਂ ਅਸੀਂ ਆਪਣੇ ਸੀਸੀਟੀਵੀ ਕੈਮਰਾਸ 'ਤੇ ਦੇਖਦੇ ਆ ਅੱਗ ਲੱਗੀ ਹੋਈ ਸੀ, ਪਰ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਸਾਡੇ ਫੋਨ ਕਾਲ ਕਰਨ ਤੋਂ ਪਹਿਲਾਂ ਹੀ ਇੱਥੇ ਪਹੁੰਚ ਚੁੱਕੀਆਂ।
ਇੱਕ ਨਾ ਕੋਈ ਬੰਦਾ ਉੱਤੇ ਰਹਿੰਦਾ ਸੀ, ਉਹਨੇ ਕਾਲ ਕੀਤੀ, ਮਗਰ ਹੀ ਮਾਲਕ ਦੀ ਆ ਗਈ।
ਅੱਛਾ,
ਅਸੀਂ ਤਾਂ ਐਟ ਏ ਟਾਈਮ ਗੱਡੀਆਂ ਕੱਢ ਹੀ ਲੈਣੀਆਂ। ਅਸੀਂ ਮੌਕੇ ਤੇ ਆ ਗਏ ਸੀ, ਮਗਰ ਹੀ ਮਾਲਕ ਆ ਗਿਆ।
ਕਿੰਨੇ ਕਿੰਨਾ ਕੁ ਪਾਣੀ ਇਸ ਵੇਲੇ ਲੱਗ ਚੁੱਕਾ?
ਗੱਡੀਆਂ ਚਲੋ ਵੀਹ ਪੱਚੀ ਗੱਡੀਆਂ ਲੱਗ ਚੁੱਕੀਆਂ।
ਜ਼ਿਆਦਾ ਅੱਗ ਵਧਣ ਦਾ ਕਾਰਨ ਕੀ ਰਿਹਾ ਉਰੇ?
ਰਬੜ ਆ ਸਾਰਾ, ਟਿਊਬਾਂ ਵਾ, ਲੋਸ਼ਨ ਆ, ਉਹਨਾਂ ਕਰਕੇ ਤਾਂ ਧੁੱਪ ਗਰਮੀ ਹੈ।
ਤੇ ਹੁਣ ਅੱਗ ਪੂਰੀ ਤਰ੍ਹਾਂ ਕਾਬੂ ਆ?
ਆਹ ਕੰਟਰੋਲ ਬਸ ਫੁੱਲ ਬੜੇ ਨਹੀਂ ਕੋਈ ਜਾਨੀ ਨੁਕਸਾਨ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ? ਬਚਾ ਰਿਹਾ।
ਅੱਛਾ।
ਤਾਂ ਬਿਲਕੁਲ ਜਿਹੜੇ ਇਸ ਵੇਲੇ ਜਿਹੜੇ ਅਧਿਕਾਰੀ ਹੈਗੇ ਨੇ ਉਹਨਾਂ ਨੇ ਸਾਫ਼ ਕੀਤਾ ਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ, ਕਿਉਂਕਿ ਦੁਕਾਨ ਬੰਦ ਸੀਗੀ। ਅਹ ਸਵੇਰੇ ਤੜਕਸਾਰ ਸਾਢੇ ਪੰਜ ਪੌਣੇ ਛੇ ਵਜੇ ਦੇ ਕਰੀਬ ਅੱਗ ਲੱਗੀ ਹੈ ਔਰ ਜਿਹੜੇ ਦੁਕਾਨ ਦੇ ਨਾਲ ਆਸ-ਪਾਸ ਜਿਹੜੇ ਲੋਕ ਰਹਿੰਦੇ ਹੈਗੇ ਨੇ ਉਹਨਾਂ ਹੀ ਫਾਇਰ ਬ੍ਰਿਗੇਡ ਨੂੰ ਕਾਲ ਕੀਤੀ ਹੈ ਤੇ ਅੱਗ ਤੇ ਕਾਬੂ ਹੋਣ ਪੂਰੀ ਤਰ੍ਹਾਂ ਨਾਲ ਪਾ ਚੁੱਕਾ। ਬਾਕੀ ਨੁਕਸਾਨ ਦੀ ਗੱਲ ਕਰੀਏ, ਉਹ ਮਾਲਕ ਜਿਹੜੇ ਹੈਗੇ ਨੇ, ਦੁਕਾਨ ਦੇ ਓਨਰ ਜਿਹੜੇ ਹੈਗੇ ਨੇ, ਉਹਨਾਂ ਨੇ ਕਲੀਅਰ ਕੀਤਾ ਕਿ ਨੁਕਸਾਨ ਲੱਖਾਂ ਦੇ ਵਿੱਚ ਹੀ ਹੋਇਆ, ਪਰ ਹਜੇ ਅਨੁਮਾਨ ਨਹੀਂ ਲਗਾਇਆ ਜਾ ਸਕਦਾ ਕਿ ਕਿੰਨਾ ਨੁਕਸਾਨ ਹੋਇਆ। ਪਰ ਸੂਝ-ਬੂਝ ਦੇ ਨਾਲ ਅੱਗ ਤੇ ਕਾਬੂ ਪਾਇਆ ਗਿਆ, ਕਿਉਂਕਿ ਜੇ ਇਸ ਤਰੀਕਾ ਨਾਲ ਤਰੀਕੇ ਦੇ ਨਾਲ ਰਬੜ ਦਾ ਸਮਾਨ, ਮੈਂ ਤਸਵੀਰਾਂ ਦਿਖਾ ਰਿਹਾ, ਰਬੜ ਤੇ ਟਾਇਰ ਜਾਂ ਸੋਲੂਸ਼ਨ ਵਗੈਰਾ ਜਿਹਨਾਂ ਪੈਂਚਰ ਵਗੈਰਾ ਲਗਾਏ ਜਾਂਦੇ ਨੇ, ਉਹ ਇੱਥੇ ਮੌਜੂਦ ਹੋਣ ਕਰਕੇ ਅੱਗ ਜ਼ਿਆਦਾ ਵਧੀ ਹੈ। ਪਰ ਸ਼ਹਿਰ ਦੇ ਸੂਝ-ਬੂਝ ਲੋਕ ਜਿਹੜੇ ਹੈਗੇ ਨੇ, ਜਿਹੜੇ ਇੱਥੇ ਦੁਕਾਨ ਦੇ ਆਸ-ਪਾਸ ਲੋਕ ਰਹਿੰਦੇ ਨੇ, ਉਹਨਾਂ ਵੱਲੋਂ ਅਹ, ਅਹ, ਸਮਝਦਾਰੀ ਦਿਖਾਉਂਦੇ ਹੋਏ ਫਾਇਰ ਬ੍ਰਿਗੇਡ ਨੂੰ ਕਾਲ ਕੀਤੀ ਹੈ, ਜਿਸ ਕਰਕੇ ਅੱਗ ਤੇ ਜਲਦ ਕਾਬੂ ਪਾ ਸਕਿਆ। ਹਾਲਾਂਕਿ ਰਬੜ ਕਰਕੇ ਅੱਗ ਜ਼ਿਆਦਾ ਸੀਗੀ, ਪਾਣੀ ਦੀਆਂ ਗੱਡੀਆਂ ਜ਼ਿਆਦਾ ਲੱਗੀਆਂ ਨੇ, ਪਰ ਫਿਲਹਾਲ ਇਸ ਵੇਲੇ ਅੱਗ ਤੇ ਕਾਬੂ ਪਾ ਲਿੱਤਾ ਗਿਆ। ਹਜੇ ਕੋਈ ਵੀ ਜਾਨੀ ਨੁਕਸਾਨ ਜਿਹੜਾ ਇਸ ਅੱਗ ਦੇ ਨਾਲ ਨਹੀਂ ਹੋਇਆ। ਵੀਡੀਓ ਜਰਨਲਿਸਟ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, dainiksavera ਟੀਵੀ, jalandhar.
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।